ਇਹ ਕਹਿੰਦਾ ਨਾ ਕਿ ਮੇਰੇ ਪੜਦਾਦਾ ਮੇਰਾ ਸਭ ਤੋਂ ਪਹਿਲੋ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਿਆ ਉਸ ਵੇਲੇ ਪ੍ਰਧਾਨ ਇਸ ਕਰਕੇ ਬਣਿਆ ਕਿ ਇਹਦਾ ਦਾਦਾ ਅੰਗਰੇਜ਼ਾਂ ਦਾ ਟਾਊਟ ਹੁੰਦਾ ਸੀ ਉਹਨੂੰ ਉਹਨਾਂ ਨੂੰ ਸਰਦਾਰ ਦੀਆਂ ਪਾਦੀਆਂ ਦਿੱਤੀਆਂ ਜਾਂਦੀਆਂ ਸੀ ਜਿਹੜੇ ਅੰਗਰੇਜ਼ਾਂ ਦੇ ਟਾਊਟ ਹੁੰਦੇ ਸੀ ਤੇ ਕੁਰਬਾਨੀਆਂ ਕਰਨ ਵਾਲੇ ਉਹ ਮੇਰੇ ਧਾਰੋ ਵਾਲੀ ਤੋਂ ਸਰਦਾਰ ਲਸ਼ਮਣ ਸਿੰਘ ਧਾਰੋ ਵਾਲੀ ਜਾ ਕੇ ਜਿੰਦਾ ਝੰਡਾ ਪਣ ਕੇ ਸਾੜ ਦਿੱਤਾ ਦੇ ਪ੍ਰਧਾਨ ਕੋਣ ਬਣਿਆ ਇਹਦਾ ਦਾਦਾ ਕਿ ਪੜਦਾਦਾ ਬਣ ਗਿਆ ਆਪਾਂ ਫਿਰ ਇੱਕ ਗੁਰਦੁਆਰੇ ਵੀ ਬਚਾਉਣੇ ਨੇ ਆ ਬਾਬਾ ਬੁੱਢਾ ਸਾਹਿਬ ਦੇ ਪੁੱਤਰ ਤਰਤੀ ਦੇ ਬੈਠੇ ਆ ਜਨਮ ਸਥਾਨ ਤੇ ਬੈਠੇ ਆ ਸਾਨੂੰ ਸਾਰਿਆਂ ਨੂੰ ਲੜ ਫੇਰ ਦੁਬਾਰਾ ਜਿਵੇਂ ਨਨਕਾਣਾ ਸਾਹਿਬ ਚ ਚੱਲਿਆ ਸੀ ਜਥਾ ਤੇ ਹੁਣ ਫੇਰ ਸਾਨੂੰ ਗੁਰਦੁਆਰੇ ਬਚਾਉਣੇ ਪੈਣੇ ਆ ਸੋ ਕੱਚਾ ਸਾਹਿਬ ਤੁਸੀਂ ਅੰਦਰ ਪੰਡਾਲ ਲਾਉਣ ਦੀ ਵੈਸੇ ਗੱਲ ਨਹੀਂ ਸੀ ਬੰਦੇ ਤੁਹਾਡੇ ਪੰਡਾਲ ਨਾਲੋਂ ਦੂਨੇ ਬਾਹਰ ਬੈਠੇ ਨੇ ਗਰਮੀ ਵੀ ਬਣੀ ਆ ਜੋ ਤਕੜੇ ਹੋ ਉਹ ਕਥੂ ਨਗਲ ਸਾਹਿਬ ਤੁਹਾਡੇ ਨਾਲ ਨੇ ਇਹ ਨਹੀਂ ਗਰਮੀ ਚ ਵੀ ਬੈਠੇ ਨੇ ਪਿੰਡ ਪਿੰਡ ਜਾਣ ਨੂੰ ਇਚਾਰ ਨੇ ਆਪਾਂ ਕਾਂਗਰਸ ਦਾ ਝੰਡਾ ਰਾਹੁਲ ਗਾਂਧੀ ਦੀ ਸੋਚ ਸਵਦਾਣ ਬਚਾਉਣ ਦੀ ਗੱਲ ਆਪਣਾ ਪੰਜਾਬ ਪਹੁੰਚਾਉਣ ਦੀ ਗੱਲ ਇਹ ਲੈ ਕੇ ਚਲਣੀ ਆ ਔਰ ਇਹ ਸੜਕੇ ਤੋਂ ਪਹਿਲਾਂ ਲੈ ਕੇ ਚਲਣੀ ਆ ਜੋ ਮੈਂ ਇੱਕ ਬੇਨਤੀ ਕਰਦਾ ਕਿ ਸਾਰੇ ਕਾਂਗਰਸ ਦੇ ਲੀਡਰ ਸਾਹਿਬਾਨ ਨੂੰ ਇਹ ਸੜਕੇ ਵੱਲ ਸਾਰੇ ਧਿਆਨ ਦਿਓ ਕਿਤੇ ਜੇ ਨਾ ਵੇਖੋ ਕਿ ਅਸੀਂ ਕਿਹਦਾ ਕੰਮ ਕਰਨਾ ਸੀ ਕੰਮ ਕਰਨਾ ਜਿਹੜਾ ਕਾਂਗਰਸ ਹੀ ਉਹਦਾ ਕੰਮ ਕਰਨਾ ਜਿਹੜਾ ਕਾਂਗਰਸ ਨਹੀਂ ਉਹਦਾ ਬਿਲਕੁਲ ਨਹੀਂ ਕਰਨਾ ਕਾਂਗਰਸ ਤਾਂ ਬਚੇਗੀ ਇਹ ਕਹਿੰਦਾ ਨਾ ਕਿ ਮੇਰੇ ਪੜਤਾਜ਼ਾ ਮੇਰਾ ਸਭ ਤੋਂ ਪਹਿਲੋ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਿਆ ਉਸ ਵੇਲੇ ਪ੍ਰਧਾਨ ਇਸ ਕਰਕੇ ਬਣਿਆ ਕਿ ਇਹਦਾ ਦਾਦਾ ਅੰਗਰੇਜ਼ਾਂ ਦਾ ਕਾਊਟ ਹੁੰਦਾ ਸੀ ਉਦੋਂ ਉਹਨਾਂ ਨੂੰ ਸਰਦਾਰ ਦੀਆਂ ਪਾਦੀਆਂ ਦਿੱਤੀਆਂ ਜਾਂਦੀਆਂ ਸੀ ਜਿਹੜੇ ਅੰਗਰੇਜ਼ਾਂ ਦੇ ਕਾਊਟ ਹੁੰਦੇ ਸੀ ਤੇ ਕੁਰਬਾਨੀਆਂ ਕਰਨ ਵਾਲੇ ਉਹ ਮੇਰੇ ਧਾਰੋ ਵਾਲੀ ਤੋਂ ਸਰਦਾਰ ਲਸ਼ਮਣ ਸਿੰਘ ਧਾਰੋ ਵਾਲੀ ਜਾ ਕੇ ਜਿੰਦਾ ਝੰਡਾ ਪਣ ਕੇ ਸਾੜ ਦਿੱਤਾ ਤੇ ਪ੍ਰਧਾਨ ਕੌਣ ਬਣਿਆ ਇਹਦਾ ਦਾਦਾ ਕਿ ਪੜਦਾਦਾ ਬਣਿਆ ਆਪਾਂ ਫੇਰ ਇੱਕ ਗੁਰਦੁਆਰੇ ਵੀ ਬਚਾਉਣੇ ਨੇ ਆਪਾਂ ਬਾਬਾ ਬੋੜਾ ਸਾਹਿਬ ਦੇ ਪੁੱਤਰ ਧਰਤੀ ਦੇ ਬੈਠੇ ਆ ਜਨਮ ਸਥਾਨ ਤੇ ਬੈਠੇ ਆ ਸਾਨੂੰ ਸਾਰਿਆਂ ਨੂੰ ਫੇਰ ਦੁਬਾਰਾ ਜਿਵੇਂ ਨਨਕਾਣਾ ਸਾਹਿਬ ਚ ਚੱਲਿਆ ਸੀ ਜਥਾ ਤੇ ਹੁਣ ਫੇਰ ਸਾਨੂੰ ਗੁਰਦੁਆਰੇ ਵਿਖੇ ਜਾਤ ਕਰਾਉਣੇ ਪੈਣੇ ਆ ਸੋ ਸੱਚਾ ਸਾਹਿਬ ਤੁਸੀਂ ਅੰਦਰ ਪੰਡਾਲ ਲਾਉਣ ਦੀ ਵੈਸੇ ਗੱਲ ਨਹੀਂ ਸੀ ਬੰਦੇ ਤੁਹਾਡੇ ਪੰਡਾਲ ਨਾਲੋਂ ਦੂਨੇ ਬਾਹਰ ਬੈਠੇ ਨੇ ਗਰਮੀ ਵੀ ਬੜੀ ਆ ਜੋ ਤਕੜੇ ਹੋ ਕੋਠੂ ਨਗਲ ਸਾਹਿਬ ਤੁਹਾਡੇ ਨਾਲ ਨੇ ਇਹ ਨਹੀਂ ਗਰਮੀ ਚ ਵੀ ਬੈਠੇ ਨੇ ਪਿੰਡ ਪਿੰਡ ਜਾਣ ਨੂੰ ਇੱਛਾਰ ਨੇ ਆਪਾਂ ਕਾਂਗਰਸ ਦਾ ਝੰਡਾ ਰਾਹੁਲ ਗਾਂਧੀ ਦੀ ਸੋਚ ਸਵਦਾਣ ਬਚਾਉਣ ਦੀ ਗੱਲ ਆਪਣਾ ਪੰਜਾਬ ਬਚਾਉਣ ਦੀ ਗੱਲ ਇਹ ਲੈ ਕੇ ਚੱਲਣੀਆਂ ਔਰ ਇਹ ਸਰਕੇ ਤੋਂ ਪਹਿਲਾਂ ਲੈ ਕੇ ਚਲਣੀ ਹੈ। ਤੋਂ ਮੈਂ ਇੱਕ ਬੇਨਤੀ ਕਰਦਾ ਕਿ ਸਾਰੇ ਕਾਂਗਰਸ ਦੇ ਲੀਡਰ ਸਾਹਿਬਾਨ ਨੂੰ ਇਹ ਸਰਕੇ ਵੱਲ ਸਾਰੇ ਧਿਆਨ ਦਿਓ। ਇਹਦੇ ਜੇ ਨਾ ਵੇਖੋ ਕਿ ਅਸੀਂ ਕਿਹਦਾ ਕੰਮ ਕਰਨਾ ਸੀ ਕੰਮ ਕਰਨਾ ਜਿਹੜਾ ਕਾਂਗਰਸੀਆ ਉਹਦਾ ਕੰਮ ਕਰਨਾ ਜਿਹੜਾ ਕਾਂਗਰਸੀ ਨਹੀਂ ਉਹਦਾ ਬਿਲਕੁਲ ਨਹੀਂ ਕਰਨਾ। ਕਾਂਗਰਸ ਤਾਂ ਬਚੇ